ਗੁਰੂ ਪਿਆਰੀ ਸੰਗਤ ਜੀ, ਰਾਧਾ ਸੁਆਮੀ ਜੀ। ਸੰਗਤ ਜੀ, ਅੱਜ ਮੈਂ ਜੋ ਵਾਰਤਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਇਹ ਹਜੂਰ ਮਹਾਰਾਜ ਮਹਾਰਾਜ ਚਰਨ ਸਿੰਘ ਜੀ ਉਹਨਾਂ ਦੇ ਟਾਈਮ ਦੀ ਹੈ। ਕਿਹਾ ਜਾਂਦਾ ਹੈ ਕਿ ਉਹਨਾਂ ਦੇ ਸਮੇਂ ਵਿੱਚ ਇੱਕ ਸਾਧੂ ਲੰਗਰ ਵਿੱਚ ਆਇਆ। ਸਾਧੂ ਕੋਲ ਕੀ ਤਾਕਤ ਸੀ, ਇਸ ਬਾਰੇ ਤਾਂ ਮਹਾਰਾਜ ਜੀ ਹੀ ਜਾਣਦੇ ਹਨ, ਪਰ ਉਸ ਸਾਧੂ ਨੇ ਆਪਣੀ ਤਾਕਤ ਜੋ ਉਹਦੇ ਕੋਲ ਸੀ, ਉਹ ਰਿੱਧੀ ਸਿੱਧੀ ਸੀ ਜਾਂ ਕੋਈ ਕਮਾਈ ਸੀ, ਇਹ ਤਾਂ ਮਹਾਰਾਜ ਜੀ ਹੀ ਜਾਣਦੇ ਹਨ। ਪਰ ਉਸ ਸਾਧੂ ਨੇ ਆਪਣੀ ਤਾਕਤ ਨਾਲ ਸੇਵਾਦਾਰਾਂ ਨੂੰ ਅਸਮੰਜਸ ਵਿੱਚ ਪਾ ਦਿੱਤਾ। ਹੋਇਆ ਇਸ ਤਰ੍ਹਾਂ ਕਿ ਉਹ ਸਾਧੂ ਕੋਲ ਇੱਕ ਬਰਤਨ ਸੀ ਤੇ ਜਦੋਂ ਉਹ ਲੰਗਰ ਵਿੱਚ ਆਇਆ ਤਾਂ ਉਸ ਨੇ ਸੇਵਾਦਾਰਾਂ ਨੂੰ ਉਸ ਬਰਤਨ ਵਿੱਚ ਦਾਲ ਪਾਉਣ ਲਈ ਕਿਹਾ। ਸੇਵਾਦਾਰਾਂ ਨੇ ਉਸ ਬਰਤਨ ਵਿੱਚ ਦਾਲ ਪਾ ਦਿੱਤੀ। ਸਾਧੂ ਕਹਿੰਦਾ ਕਿ ਇਸ ਵਿੱਚ ਹੋਰ ਦਾਲ ਪਾ ਦਿਓ। ਉਹਨਾਂ ਨੇ ਹੋਰ ਪਾ ਦਿੱਤੀ। ਸਾਧੂ ਕਹਿੰਦਾ ਹੋਰ ਪਾ ਦਿਓ। ਸੇਵਾਦਾਰਾਂ ਨੇ ਪਾ ਦਿੱਤੀ। ਇਸ ਤਰ੍ਹਾਂ ਹੀ ਹੋਇਆ, ਸਾਧੂ ਹੋਰ ਪਾਉਣ ਲਈ ਕਹਿ ਰਿਹਾ ਸੀ, ਸੇਵਾਦਾਰ ਪਾ ਦਿੰਦੇ ਸਨ, ਪਰ ਬਰਤਨ ਭਰ ਨਹੀਂ ਰਿਹਾ ਸੀ। ਇਹ ਸਭ ਵੇਖ ਕੇ ਸੇਵਾਦਾਰ ਅਸਮੰਜਸ ਵਿੱਚ ਪੈ ਗਏ। ਫਿਰ ਇੱਕ ਸੇਵਾਦਾਰ ਮਹਾਰਾਜ ਜੀ ਕੋਲ ਪਹੁੰਚਿਆ ਤੇ ਉਸ ਨੇ ਮਹਾਰਾਜ ਜੀ ਨੂੰ ਜਾ ਕੇ ਕਿਹਾ, ਮਹਾਰਾਜ ਜੀ, ਲੰਗਰ ਵਿੱਚ ਇੱਕ ਸਾਧੂ ਆਇਆ ਹੈ, ਉਸ ਕੋਲ ਇੱਕ ਬਰਤਨ ਹੈ ਤੇ ਉਹ ਬਰਤਨ ਦਾਲ ਦੇ ਨਾਲ ਭਰ ਹੀ ਨਹੀਂ ਰਿਹਾ। ਉਹ ਹੋਰ ਦਾਲ ਪਾਉਣ ਲਈ ਕਹਿ ਰਿਹਾ ਹੈ, ਅਸੀਂ ਪਾ ਦਿੰਦੇ ਹਾਂ ਪਰ ਬਰਤਨ ਭਰ ਨਹੀਂ ਰਿਹਾ। ਤਾਂ ਮਹਾਰਾਜ ਜੀ ਕਹਿੰਦੇ ਕਿ ਕੋਈ ਗੱਲ ਨਹੀਂ, ਤੁਸੀਂ ਜਾ ਕੇ ਸਾਧੂ ਨੂੰ ਕਹੋ ਕਿ ਠੀਕ ਹੈ, ਅਸੀਂ ਹੋਰ ਦਾਲ ਪਾ ਦੇਵਾਂਗੇ, ਪਰ ਪਹਿਲਾਂ ਇਸ ਤਰ੍ਹਾਂ ਕਰੋ ਕਿ ਜੋ ਬਰਤਨ ਵਿੱਚ ਦਾਲ ਹੈ ਤੁਸੀਂ ਉਸ ਨੂੰ ਖਾ ਲਵੋ। ਸੇਵਾਦਾਰ ਪਹੁੰਚਿਆ ਸਾਧੂ ਕੋਲੇ। ਉਸਨੇ ਜਾ ਕੇ ਸਾਧੂ ਨੂੰ ਮਹਾਰਾਜ ਜੀ ਦੇ ਲਫ਼ਜ਼ ਦੱਸੇ ਕਿ ਤੁਸੀਂ ਇਸ ਤਰ੍ਹਾਂ ਕਰੋ ਕਿ ਅਸੀਂ ਹੋਰ ਦਾਲ ਬਾਅਦ ਵਿੱਚ ਪਾਵਾਂਗੇ, ਪਹਿਲਾਂ ਜੋ ਬਰਤਨ ਵਿੱਚ ਦਾਲ ਹੈ ਉਹ ਤੁਸੀਂ ਖਾ ਲਵੋ। ਸਾਧੂ ਨੇ ਦਾਲ ਖਾਣੀ ਸ਼ੁਰੂ ਕੀਤੀ। ਸਾਧੂ ਦਾਲ ਖਾ ਰਿਹਾ ਸੀ, ਪਰ ਦਾਲ ਹੋਰ ਬਰਤਨ ਵਿੱਚ ਆਈ ਜਾ ਰਹੀ ਸੀ। ਸਾਧੂ ਦਾਲ ਖਾਂਦਾ ਸੀ ਤੇ ਬਰਤਨ ਵਿੱਚ ਹੋਰ ਦਾਲ ਆ ਜਾਂਦੀ ਸੀ। ਜਿਵੇਂ ਜਿਵੇਂ ਸਾਧੂ ਦਾਲ ਖਾਂਦਾ ਸੀ, ਪਰ ਬਰਤਨ ਊਣਾ ਨਹੀਂ ਹੋ ਰਿਹਾ ਸੀ, ਉਹ ਭਰੇ ਦਾ ਭਰਿਆ ਹੀ ਰਹਿੰਦਾ ਸੀ। ਪਹਿਲਾਂ ਸੇਵਾਦਾਰ ਅਸਮੰਜਸ ਵਿੱਚ ਸਨ, ਹੁਣ ਸਾਧੂ ਅਸਮੰਜਸ ਵਿੱਚ ਹੈ ਕਿ ਇਹ ਹੋ ਕੀ ਰਿਹਾ ਹੈ। ਤੇ ਸੰਗਤ ਜੀ, ਇਸ ਤਰ੍ਹਾਂ ਸਾਧੂ ਨੂੰ ਪਤਾ ਲੱਗ ਗਿਆ ਕਿ ਨਹੀਂ, ਇੱਥੇ ਮੇਰੇ ਤੋਂ ਵੀ ਕੋਈ ਵੱਡਾ ਬੈਠਾ ਹੋਇਆ ਹੈ। ਤੇ ਸਾਧੂ ਦੀਆਂ ਅੱਖਾਂ ਖੁੱਲ੍ਹ ਗਈਆਂ। ਸੰਗਤ ਜੀ, ਡੇਰੇ ਦੀਆਂ ਜੋ ਵੀ ਸਾਖੀਆਂ ਹਨ, ਕਹਾਣੀਆਂ ਹਨ, ਸਾਰੀ ਸੰਗਤ ਨੇ ਆਮ ਹੀ ਸੁਣੀਆਂ ਹੋਈਆਂ ਹਨ। ਜਿਸ ਵੀ ਕਿਸੇ ਵੀਰ ਭਰਾ ਨੇ ਇਹ ਸਾਖੀ ਪਹਿਲਾਂ ਸੁਣੀ ਹੋਈ ਸੀ ਕਿਸੇ ਸਤਸੰਗੀ ਤੋਂ, ਆਪਣੇ ਪਰਿਵਾਰ ਦੇ ਕਿਸੇ ਮੈਂਬਰ ਤੋਂ, ਉਹ ਕਮੈਂਟ ਕਰਕੇ ਜ਼ਰੂਰ ਦੱਸਣ ਜੀ। ਤੇ ਜੇ ਕਿਸੇ ਵੀਰ ਭਰਾ ਨੂੰ ਕੋਈ ਹੋਰ ਸਾਖੀ ਡੇਰੇ ਦੀ ਵਾਰਤਾ ਪਤਾ ਹੈ ਤਾਂ ਉਹ ਵੀ ਕਮੈਂਟ ਵਿੱਚ ਸਾਂਝੀ ਜ਼ਰੂਰ ਕਰਨ ਜੀ। ਰਾਧਾ ਸੁਆਮੀ ਜੀ। ਸੰਗਤ ਜੀ, ਜੇ ਸਾਖੀ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਰਾਧਾ ਸੁਆਮੀ ਜੀ।